17 ਅਕਤੂਬਰ ਸਾਲ 2025 ਤੇ ਦਿਨ ਸ਼ੁੱਕਰਵਾਰ, ਸਮਾਂ ਸਵੇਰ ਦੇ 6:30 ਹੋ ਗਏ ਆ ਤੇ ਆਪਾਂ ਨਹਾ ਧੋ ਕੇ ਤਿਆਰ ਆ। ਅੱਜ ਆਪਾਂ ਜਾਣਾ ਹੈਗਾ ਦਿੱਲੀ ਨੂੰ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਬਣੇ ਰਹੋ ਫਿਰ ਅੱਜ ਦੇ ਦਿਨ ਦੇ ਨਾਲ, ਦਿਖਾਉਣੇ ਤੁਹਾਨੂੰ ਕੀ ਕੀ ਕਰਦੇ ਆਂ ਦਿਨ ਦੇ ਵਿੱਚ ਸਾਰਾ। ਤੇ ਵੀਡੀਓ ਨੂੰ ਪਹਿਲਾਂ ਦੇ ਵਿੱਚ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਪਿਆਰ ਸਤਿਕਾਰ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਨਾਲ ਜਲਦੀ ਨਵੇਂ ਸਫ਼ਰ ਸਾਂਝੇ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਕੌਫੀ ਕੂਫੀ ਪੀਂਦੇ ਆ ਬਣਾ ਕੇ ਟਿਮ ਦੀ, ਤੇ ਵਧੀਆ ਹੁੰਦੀ, ਸਵਾਦ ਹੁੰਦੀ, ਬਾਹਰੋਂ ਲੈ ਕੇ ਆਏ ਸੀ ਆਪਾਂ। ਤੇ ਬਾਕੀ ਨੀਂਦ ਨੂੰਦ ਨਹੀਂ ਆਉਂਦੀ ਗੀ। ਟਾਈਮ 7 ਵੱਜਣ ਵਾਲੀ ਹੈ, ਬਿੰਦਰ ਨੇ 7 ਵਜੇ ਦਾ ਟਾਈਮ ਦਿੱਤਾ ਸੀ, ਦੇਖਦੇ ਆ ਕਿੰਨੇ ਵਜੇ ਚੱਲਦੇ ਆ।
ਸਤਿ ਸ੍ਰੀ ਅਕਾਲ ਜੀ, ਸਾਡੇ ਨਿਊ ਬਲੌਗ 'ਚ ਤੁਹਾਡਾ ਸਵਾਗਤ ਆ ਜੀ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਧੰਨਵਾਦ ਜੀ।
ਟਾਈਮ ਹੋ ਗਿਆ ਭਾਈ 7:15 ਦਾ ਤੇ ਆਪਾਂ ਚੱਲ ਪਏ ਆਂ ਦਿੱਲੀ ਨੂੰ ਬਿੰਦਰ ਦੇ ਨਾਲ। ਹਾਂਜੀ ਬਿੰਦਰ ਜੀ, ਕੀ ਹਾਲ ਆ?
ਬਾਈ ਜੀ ਠੀਕ ਠਾਕ। ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ।
ਤੇ ਅੱਜ ਬਾਈ ਜੀ ਸਾਡਾ ਸਵੇਰ ਤੋਂ ਸਫ਼ਰ ਆ ਦਿੱਲੀ ਏਅਰਪੋਰਟ ਦਾ ਤੇ ਪਿੰਡ ਤੋਂ ਕੀਤੀ ਰਵਾਨਗੀ। ਬਾਕੀ ਅਸੀਂ ਰਾਸਤੇ 'ਚ ਜਾਂਦੇ ਹੋਏ ਬਲੌਗ ਵੀ ਪਾਵਾਂਗੇ, ਕਿੱਥੇ ਸਟਾਪ ਕਰਦੇ ਆ, ਕਿੱਥੇ ਖੜਦੇ ਜਾ ਕੇ, ਅਸੀਂ ਕਿਹੜੇ ਢਾਬੇ ਤੇ ਰੁਕਦੇ ਆ ਬਾਈ, ਤੁਹਾਨੂੰ ਉਹ ਵੀ ਸਾਰਾ ਕੁਝ ਦਿਖਾਵਾਂਗੇ। ਤਾਂ ਕਿੰਨੇ ਕਿਲੋਮੀਟਰ ਬਣਦਾ ਬਾਈ ਜੀ ਪਿੰਡ ਤੋਂ ਲੈ ਕੇ ਦਿੱਲੀ ਏਅਰਪੋਰਟ, ਤੁਹਾਨੂੰ ਉਹ ਵੀ ਸਾਰਾ ਦੱਸਾਂਗੇ।
ਸਾਰਾ ਰੂਟ ਤੁਹਾਡੇ ਨਾਲ ਕਰਾਂਗੇ ਸਾਂਝਾ ਬਾਈ। ਤੇ ਹੋਰ ਬਿੰਦਰ ਜੀ?
ਵਧੀਆ ਬਾਈ ਜੀ, ਠੀਕ ਠਾਕ, ਚੜ੍ਹਦੀ ਕਲਾ ਜੀ।
ਕਿੱਧਰ ਕਿੱਧਰ ਦੇ ਗੇੜੇ ਬਾਈ, ਸਾਰੇ ਗੇੜੇ ਹੀ ਲਾਉਣੇ ਤੁਸੀਂ?
ਬਾਈ ਜੀ ਆਲ ਇੰਡੀਆ ਚੱਲਦੇ ਆ ਆਪਾਂ।
ਠੀਕ ਆ ਬਾਈ, ਤੇ ਆਪਦਾ ਮੋਬਾਈਲ ਨੰਬਰ ਬੋਲ ਦੇ ਵਿੱਚ ਮਾੜਾ ਜਿਹਾ।
ਨੰਬਰ ਹੈਗਾ ਵੀਰੇ ਆਪਣਾ 99065 97000।
ਠੀਕ ਆ। ਠੀਕ ਆ, ਇੱਕ ਵਾਰੀ ਫੇਰ ਬੋਲ ਦੇ ਬਈ।
99065 97000।
8906597000।
ਠੀਕ ਆ ਬਈ, ਤੇ ਕਿਸੇ ਵੀ ਤਰ੍ਹਾਂ ਦੇ ਗੇੜੇ ਲਾਉਣ ਤੇ ਟੈਂਪੂ ਟਰੈਵਲ, ਨੋਵਾ ਹੋ ਗਈ ਜਾਂ ਹਰੇਕ ਤਰ੍ਹਾਂ ਦੀਆਂ ਗੱਡੀਆਂ ਛੋਟੀਆਂ ਵੱਡੀਆਂ।
ਬਾਈ ਜੀ, ਆਲ ਇੰਡੀਆ ਟੂਰ ਟਰੈਵਲ ਵਾਸਤੇ ਆਪਾਂ ਨੂੰ ਕੋਈ ਵੀ ਗੱਡੀ ਚਾਹੀਦੀ ਹੋਵੇ, ਕੋਈ ਵੀ ਕਾਰ ਤੋਂ ਲੈ ਕੇ ਟੈਂਪੂ ਟਰੈਵਲ, ਬੱਸ ਤੱਕਰ, ਤਾਂ ਸਾਰੀਆਂ ਗੱਡੀਆਂ ਅਵੇਲੇਬਲ ਆ ਬਾਈ ਜੀ ਆਪਣੇ ਕੋਲੇ। ਸਾਰੀਆਂ ਗੱਡੀਆਂ ਹੀ ਹਾਇਰ ਹੋਣਗੀਆਂ ਆਪਣੇ ਕੋਲੇ।
ਤੇ ਨੰਬਰ ਤੁਹਾਨੂੰ ਬੋਲਤਾ ਬਈ, ਬਾਕੀ ਆਪਾਂ ਸਕਰੀਨ ਤੇ ਵੀ ਸ਼ੇਅਰ ਤੁਹਾਡੇ ਨਾਲ ਕਰ ਦਾਂਗੇ ਤੇ ਜਰੂਰ ਕੰਟੈਕਟ ਕਰਿਓ ਕਿਸੇ ਵੀ ਤਰ੍ਹਾਂ ਦੀ ਟੂਰ ਟਰੈਵਲ ਵਾਸਤੇ ਬਿੰਦਰ ਨਾਲ। ਹਰੇਕ ਪਾਸੇ ਜਾਂਦੇ ਆ ਬਈ ਤੇ ਵਧੀਆ ਗੱਡੀ ਚਲਾਉਂਦੇ ਆ ਤੇ ਸਪੋਰਟ ਕਰਿਓ ਬਈ। ਧੰਨਵਾਦ। ਪਹੁੰਚ ਗਏ ਗੁਰਦੁਆਰਾ ਮਸਤੂਆਣਾ ਸਾਹਿਬ ਤੇ ਨਮਸਕਾਰ ਕਰਕੇ ਦੇਗ ਕਰਾ ਕੇ ਚੱਲਦੇ ਆ ਅੱਗੇ। ਵਾਹਿਗੁਰੂ ਭਲੀ ਕਰੇ। ਜ਼ਿਆਦਾਤਰ ਸਾਰੇ ਡਰਾਈਵਰ ਇੱਥੇ ਰੁਕ ਕੇ ਨਮਸਕਾਰ ਕਰਕੇ ਜਾਂਦੇ, ਵਧੀਆ ਗੱਲ ਆ ਬਈ। ਚਲੋ ਚਾਹੀਦਾ ਆਪਾਂ ਨੂੰ ਨਾ ਸੁੱਖ ਸ਼ਾਂਤੀ ਨਾਲ ਬੰਦਾ ਤੁਰਦਾ ਤੇ ਘਰੇ ਪਹੁੰਚ ਜਾਂਦਾ। ਟਾਈਮ ਹੋ ਗਿਆ 11 ਵਜੇ ਦਾ ਤੇ ਆਪਾਂ ਸੀਗੇ ਉਚਾਣੇ ਪਹੁੰਚ ਗਏ ਸੀਗੇ। ਤੇ ਨਿਊ ਸੇਖਨ ਢਾਬਾ ਤੇ ਪਰੌਂਠਾ ਵੀ ਆਪਾਂ ਕੀਤਾ ਆਰਡਰ ਤੇ ਆਉਂਦਾ ਬਾਕੀ ਛਕ ਕੇ ਪਰੌਂਠੇ। ਕਿੰਨੀ ਵਾਟ ਰਹਿ ਗਈ ਇੱਥੋਂ? 3 ਘੰਟੇ ਦੀ?
ਇੱਥੋਂ ਰਹਿ ਗਿਆ, ਹਾਂ ਬਾਈ, 3 ਘੰਟੇ ਦੀ ਵਾਟ ਰਹਿ ਗਈ, 150 ਕਿਲੋਮੀਟਰ।
3 ਘੰਟੇ ਦੀ ਵਾਟ ਰਹਿ ਗਈ ਆ, 150 ਕਿਲੋਮੀਟਰ। ਤੇ ਛਕ ਕੇ ਪਰੌਂਠਾ ਪਰੌਂਠਾ, ਚਾਹ ਚੂਹ ਪੀ ਕੇ ਨੀਂਦ ਦੀ ਇੱਕ ਝੁੱਟੀ ਲੈਣੇ ਆ ਥੋੜ੍ਹੀ ਜਿਹੀ, ਕਿਉਂਕਿ ਰਾਤ ਆਪਾਂ ਘੱਟ ਸੁੱਤੇ ਸੀਗੇ। ਤੇ ਪਹੁੰਚ ਜਾਂਗੇ ਏਅਰਪੋਰਟ ਤੇ, ਫਿਰ ਦੇਖਦੇ ਆ। ਬਾਕੀ ਫਲਾਈਟ ਦੇ ਵੀ ਰਹਿ ਗਏ 3, 3.5 ਘੰਟੇ। ਤੇ ਇਰਾਨ ਪਹੁੰਚ ਗਈ ਫਲਾਈਟ, ਟਰੈਕ ਕਰਦੇ ਨਾਲ ਨਾਲ ਬਈ।
ਇਰਾਨ ਆ ਗਿਆ ਜਹਾਜ਼।
ਤੇ ਜਹਾਜ਼ ਵੇਖੋ ਵੀ ਤੁਸੀਂ ਦੇਖ ਸਕਦੇ ਆ ਕਿਵੇਂ ਤਾਰਿਆਂ ਨਾਲੋਂ ਵੱਧ ਆ ਵੀ, ਐਂ ਚਿੜੀਆਂ ਵਾਂਗੂ ਉੱਡੇ ਫਿਰਦੇ ਤਾਂ। ਕਮਾਲ ਹੋ ਗਈ, ਮੈਂ ਤਾਂ ਪਹਿਲੀ ਵਾਰੀ ਦੇਖਿਆ, ਕਮਾਲ ਮੰਨ ਗਿਆ। ਆਪਾਂ ਨੂੰ ਐਂ ਜਿਵੇਂ ਫਲਾਈਟ ਦੇ ਵਿੱਚ ਬੈਠੇ ਨੇ, ਐਂ ਦੇਖਦੇ ਨਹੀਂ ਵੀ ਆਸੇ ਪਾਸੇ ਜਹਾਜ਼ ਫਿਰਦੇ ਹੋਣਗੇ, ਪਰ ਮੈਨੂੰ ਲੱਗਦਾ ਨਾਲ ਨਾਲ ਦੀ ਲੰਘਦੇ ਫਿਰਦੇ ਹੋਣਗੇ ਜਿਹੜੇ ਹਿਸਾਬ ਨਾਲ ਰਡਾਰ ਦੇ ਉੱਤੇ ਦੇਖਦੇ ਆ। ਤੇ ਤੁਸੀਂ ਵੀ ਇਹ ਟਰੈਕ ਕਰ ਸਕਦੇ ਹੋ ਵੀ ਫਲਾਈਟ ਰਡਾਰ 24 ਐਪ ਦਾ ਨਾਂ ਜੀ, ਇਹਦੇ ਵਿੱਚ ਪ੍ਰੋਪਰ ਪਤਾ ਲੱਗ ਜਾਂਦਾ ਕਿੱਥੇ ਆ ਗਿਆ ਜਹਾਜ਼, ਕਿੱਥੇ ਨਹੀਂ।
ਕਤਰ ਆ ਗਿਆ।
ਆ ਗਿਆ ਵੀ ਆਪਣਾ ਆਲੂ ਪਿਆਜ਼ ਵਾਲਾ ਦੇ ਨਾਲ ਦੋ ਕੱਪ ਚਾਹ। ਬਿੰਦਰ ਕਹਿੰਦਾ ਵੀ ਮੈਂ ਨੀਂਦ ਆਊਗੀ, ਹਜੇ ਰੋਟੀ ਨਹੀਂ ਖਾਣੀ ਗੀ, ਕਹਿੰਦਾ ਅੱਗੇ ਜਾ ਕੇ ਖਾਵਾਂਗੇ ਭਾਈ। ਤੇ ਛਕਦੇ ਆਂ ਪਰੌਂਠਾ। ਟਾਈਮ 1 ਵਜੇ ਦਾ ਹੋ ਗਿਆ ਭਾਈ ਤੇ ਆਪਾਂ ਰਹਿ ਗਏ ਏਅਰਪੋਰਟ ਤੋਂ 60 ਕਿਲੋਮੀਟਰ ਪਿੱਛੇ। ਰੁਕੇ ਸੀਗੇ ਦੀ ਹੈਵਨ ਢਾਬੇ ਤੇ ਚਾਹ ਚੂਹ ਪੀਣ ਵਾਸਤੇ ਤੇ ਬਿੰਦਰ ਦਾ ਹੋ ਗਿਆ ਰੋਟੀ ਦਾ ਟਾਈਮ ਭਾਈ। ਇੱਧਰ ਆਪਣੀ ਚਾਹ ਤੇ ਇੱਧਰ ਇਹਦੀ ਰੋਟੀ ਆ ਗਈ ਹੈ ਭਾਈ ਮਿਕਸ ਵੈਜ ਦੇ ਨਾਲ, ਨਾਲ ਸਲਾਦ ਸਲੂਦ। ਚੱਕ ਦੇ ਫੱਟੇ ਬਈ।
ਚੱਕ ਤੇ ਬਈ ਆਪਣਾ ਫੱਟੇ।
ਤੇ ਫਲਾਈਟ ਦੇ ਵੀ ਰਹਿ ਗਏ ਆ 2 ਘੰਟੇ 10 ਕੁ ਮਿੰਟ ਲੈਂਡਿੰਗ ਦੇ ਵਿੱਚ, ਤੇ ਆਪਾਂ ਆਰਾਮਦਾਰੀ ਨਾਲ ਪਹੁੰਚ ਜਾਂਗੇ ਇੱਥੇ ਬਹਿ ਕੇ ਅੱਧਾ ਘੰਟਾ ਤੇ ਚੱਲਦੇ ਆਂ ਇਹ ਤੋਂ ਬਾਅਦ ਬਈ। ਟਾਈਮ 2 ਵੱਜ ਗਿਆ ਤੇ 3:30 ਵਜੇ ਫਲਾਈਟ ਹੋ ਜਾਣੀ ਲੈਂਡ। ਚੱਲਦੇ ਆਂ ਹੁਣ ਚਾਹ ਪਾਣੀ ਪੀ ਕੇ ਇੱਥੋਂ ਢਾਬੇ ਤੋਂ। ਰੁਕੇ ਸੀ ਆਪਾਂ ਦੀ ਹੈਵਨ ਢਾਬੇ ਤੇ।
3 ਵੱਜ ਗਏ ਬਈ ਤੇ ਆਪਾਂ ਪਹੁੰਚ ਗਏ ਏਅਰਪੋਰਟ ਰੋਡ ਤੇ। ਤੇ ਦੇਖ ਸਕਦੇ ਆ ਵੀ ਕਿੱਡਾ ਪੂਰਾ ਘੈਂਟ ਬਣਿਆ ਕੰਮ। ਪਹਿਲਾਂ ਹੈ ਨਹੀਂ ਸੀ ਇਹ, ਆਪਾਂ ਹੁਣ ਦੇਖਦੇ ਆ ਵੀ ਪੂਰਾ ਐਂ ਬਾਹਰ ਵਾਲਾ ਮਾਹੌਲ ਹੀ ਬਣਿਆ ਪਿਆ ਜਮਾਂ। ਟਨਲ ਚੋਂ ਬਾਹਰ ਆ ਕੇ ਐਂ ਲੱਗਦਾ ਵੀ ਜਿਵੇਂ ਦਿਨ ਚੜ੍ਹ ਗਿਆ ਦੁਬਾਰਾ ਫੇਰ। ਅੰਦਰ ਤਾਂ ਪੂਰੀ ਠੰਡ ਲੱਗਦੀ ਸੀ ਏਸੀ ਚੱਲਦੇ ਕਰਕੇ। ਆ ਬਈ ਸਾਰੀ ਮੈਨੂੰ ਲੱਗਦਾ ਜਨਤਾ ਜਹਾਜ਼ ਜਹੂਜ ਦੇਖਣ ਤੇ ਖੜੀ ਆ ਉੱਤਰ ਉੱਤਰ ਕੇ ਗੱਡੀਆਂ 'ਚੋਂ। ਦੇਖਦੇ ਆ ਜੀ, ਆਪਾਂ ਨੂੰ ਵੀ ਜਹਾਜ਼ ਦੇਖਿਆ, ਤੁਹਾਨੂੰ ਜ਼ਰੂਰ ਦਿਖਾਵਾਂਗੇ ਬਾਈ। ਲਓ ਬਈ, ਦੇਖ ਲਓ ਜਹਾਜ਼, ਤੁਹਾਡੇ ਨਾਲ ਕੀਤਾ ਸੀ ਵਾਅਦਾ, ਆਪਾਂ ਜਹਾਜ਼ ਦਿਖਾਵਾਂਗੇ। ਲਓ ਬਈ, ਆ ਗਿਆ ਹੋਰ ਇੱਕ। ਬੱਸਾਂ ਵਾਂਗੂ ਹੀ ਆਉਂਦੇ ਭਾਈ ਇੱਥੇ। ਹਜੇ ਬਈ ਪਹਿਲਾਂ ਵਾਲੇ ਜਹਾਜ਼ ਲੰਘੇ ਨੂੰ 1 ਮਿੰਟ ਹੋਇਆ ਨਹੀਂ ਸੀਗਾ ਤੇ ਨਾਲ ਦੀ ਨਾਲ ਦੂਜਾ ਲੈਂਡ। ਜਿਵੇਂ ਆਪਾਂ ਤੁਹਾਨੂੰ ਉਹ 'ਚ ਦਿਖਾਇਆ ਸੀਗਾ ਰਡਾਰ ਸਿਸਟਮ ਦੇ ਵਿੱਚ, ਉਸੇ ਹਿਸਾਬ ਨਾਲ ਚਿੜੀਆਂ ਵਾਂਗੂ ਹੀ ਉੱਡੇ ਫਿਰਦੇ ਬਈ ਇਹ। ਵਿਸਤਾਰਾ। ਵਨ ਮੋਰ। ਅੱਜ ਜਹਾਜ਼ ਹੀ ਦੇਖੀ ਚਲੋ ਬਸ, ਆਪਾਂ ਇੱਥੇ ਖੜ੍ਹ ਖੜ੍ਹ ਦਿਖਾਈ ਜਾਣੇ ਤੁਹਾਨੂੰ। ਟਾਈਮ ਹੋ ਗਿਆ 3:42 ਤੇ ਫਲਾਈਟ ਹੋ ਗਈ ਲੈਂਡ ਬਈ ਤੇ ਲੱਗ ਗਈ ਆਪਦੇ ਕਾਊਂਟਰ ਤੇ। ਹੁਣ ਦੇਖੋ ਘੰਟਾ ਲੱਗਦਾ, ਕਿੰਨਾ ਟਾਈਮ ਲੱਗਦਾ, ਪਾਰਕਿੰਗ 'ਚ ਗੱਡੀ ਲਾਉਣੇ ਆ ਤੇ ਦੇਖਦੇ ਆ ਹਿਸਾਬ ਕਿਤਾਬ ਬੈਗ ਬੂਗ ਆਉਣ ਤੇ, ਕਿਉਂਕਿ ਟਾਈਮ ਲੱਗ ਜਾਂਦਾ। ਮੈਨੂੰ ਲੱਗਦਾ ਵੀ 5 ਵਜੇ ਨੂੰ ਨਿਕਲਿਆ ਜਾਊਗਾ, ਬਾਕੀ ਦੇਖਦੇ ਆ ਹਿਸਾਬ ਕਿਤਾਬ। ਤੇ ਬਾਕੀ ਤੁਹਾਨੂੰ ਜਹਾਜ਼ ਜਹੂਜ ਵੀ ਪੂਰੇ ਦਿਖਾਤੇ ਅੱਜ, ਫੇਰ ਨਾ ਲਾਂਭਾ ਦਿਓ ਕਿ ਨਹੀਂ ਬਿੰਦਰਾ?
ਸਹੀ ਗੱਲ ਆ। ਅੱਜ ਤਾਂ ਪੂਰੀ ਜਹਾਜ਼ਾਂ ਦੀ ਸ਼ਾਰਟ ਵੀਡੀਓ ਪੂਰੀ ਮਿੰਟ ਮਿੰਟ ਬਾਅਦ ਅੱਜ ਬਾਈ ਜੀ ਜਹਾਜ਼, ਇੱਕ ਇੱਕ ਮਿੰਟ ਬਾਅਦ ਜਹਾਜ਼ ਆ ਰਿਹਾ ਸੀ ਅੱਜ, ਇੱਕ ਇੱਕ ਮਿੰਟ ਬਾਅਦ ਬਾਈ।
ਪੂਰੇ ਜਹਾਜ਼ਾਂ ਦੇ ਜਹਾਜ਼ ਹੀ ਆ। ਹਾਂ, ਬਾਕੀ ਜਿਵੇਂ ਆਪਾਂ ਵੇਖਿਆ ਸੀ ਨਾ,
ਤੇ ਆਏ ਇਕੱਲੇ ਏਅਰ ਇੰਡੀਆ ਦੇ ਹੀ ਆ, ਕੋਈ ਹੋਰ ਕੰਪਨੀ ਦਾ ਜਹਾਜ਼ ਨਹੀਂ ਉਤਰਿਆ ਅੱਜ, ਇਕੱਲਾ ਏਅਰ ਇੰਡੀਆ ਉਤਰਿਆ ਬਾਈ ਜੀ ਅੱਜ।
ਹਾਂ, ਜਿਵੇਂ ਲੋਕ ਕਹਿੰਦੇ ਵੀ ਨਹੀਂ ਕਰਾਉਣੀ ਨਹੀਂ ਕਰਾਉਣੀ, ਤੇ ਫੇਰ ਉਸੇ ਭੱਜੇ ਆਉਂਦੇ ਫੇਰ ਹਨਾ, ਪਰ ਸਸਤੇ ਮਗਰ ਲੋਕ ਜਾ ਵੜਦੇ ਆ, ਗੱਲ ਹੈਗੀ ਆ।
ਸਹੀ ਗੱਲ ਆ ਬਾਈ।
ਪਰ ਆਪਾਂ ਬਈ ਹਿਸਾਬ ਕਿਤਾਬ ਲਾ ਲਿਆ ਤੇ ਆਪਾਂ ਏਅਰ ਇੰਡੀਆ ਸ਼ਾਇਦ ਹੀ ਕਰੀਏ, ਕਿਉਂਕਿ ਏਅਰ ਇੰਡੀਆ ਖੱਜਲ ਬਹੁਤ ਕਰਦੇ। ਇੱਧਰੋਂ ਵੀ ਖੱਜਲ ਖਰਾਬੀ ਹੋਈ ਸੀ, ਕੈਂਸਲ ਹੋਈ ਸੀ, ਤੇ ਉੱਧਰੋਂ ਵੀ ਖੱਜਲ ਖਰਾਬੀ ਹੋਈ ਆ। ਤੇ ਲੋਕ ਕਹਿੰਦੇ ਅੰਮ੍ਰਿਤਸਰ ਤੋਂ ਹੁੰਦੀ, ਪਰ ਆਪਾਂ ਨੂੰ ਅੰਮ੍ਰਿਤਸਰ ਤੋਂ ਵਧੀਆ ਸੀਗਾ ਬਈ। ਤੇ ਬਾਕੀ ਕੋਈ ਨਾ, ਚਲੋ ਸੇਫਲੀ ਲੈਂਡ ਹੋ ਗਏ, ਗੱਲ ਹੋ ਗਈ ਆ ਮੰਮੀ ਨਾਲ, ਠੀਕ ਠਾਕ ਆ, ਸਭ ਓਕੇ ਆ। ਤੇ ਬਾਕੀ ਮਿਲ ਕੇ ਦੇਖਦੇ ਆ ਹਿਸਾਬ ਕਿਤਾਬ ਕਰਾਉਣੇ ਗੱਲਬਾਤ ਤੁਹਾਡੀ। ਮੈਂ ਬਈ ਆ ਗਏ ਆ ਅਰਾਈਵਲ। ਅਰਾਈਵਲ ਤੇ ਜਾਣਾ ਆਪਾਂ ਨਾ।
ਹਾਂਜੀ, ਅਰਾਈਵਲ ਤੇ ਆਪਾਂ ਪਾਰਕਿੰਗ ਦੇ ਵਿੱਚ ਐਂਟਰੀ ਕਰਨ ਲੱਗੇ ਆ ਟਰਮੀਨਲ 3 ਦੀ।
ਲੈ ਬਈ, ਮਹਾਤਮਾ ਗਾਂਧੀ ਜੀ ਆ ਗਏ ਸਾਹਮਣੇ।
ਇਹ ਗੰਜੇ ਦਾ ਗੰਜਾ, ਇਹਦੇ ਵਾਲ ਹੀ ਨਹੀਂ ਆਇਆ ਕੋਈ।
ਹੋਰ ਸਹੀ ਗੱਲ ਆ, ਇਹ ਧੁੱਪ ਨਾਲ ਉੱਡ ਕੇ ਲੱਗਦਾ ਇੱਥੇ ਬਈ।
ਲੱਗਦਾ ਤਾਂ ਹੀ ਬਈ ਯਾਰ।
Welcome to car parking. ਲਓ ਬਈ, ਦੇਖਦੇ ਆ ਇੱਥੋਂ ਟਿਕਟ ਲੈ ਕੇ ਕਿੰਨੇ ਬਣਦੇ ਆ ਬਈ। ਦੇਖੋ, 500-400 ਇਹਦਾ ਮੰਨਣਗੇ ਨਾ।
ਨਹੀਂ ਤਾਂ ਬਈ ਲੱਗ ਹੀ ਜਾਣੇ। 350 ਰੁਪਈਆ ਦਾ ਆਮ ਐਂਟਰੀ ਦਾ ਹੀ ਸਿੱਧਾ।
ਐਂਟਰੀ ਦਾ ਹੀ ਆ ਸਿੱਧਾ ਹੀ। ਠੀਕ ਆ। ਉਹ ਬਈ ਐਂਟਰ ਕਰ ਗਏ ਆਪਾਂ 15:52 ਤੇ। ਹੁਣ ਇਸ ਤੋਂ ਬਾਅਦ ਬਈ ਚੱਲ ਪਿਆ ਮੀਟਰ। ਉਧਰੋਂ ਪਈ ਸੀ ਉਹਨਾਂ ਨੂੰ ਬਈ ਏਅਰਪੋਰਟ ਤੇ ਖੱਜਲ ਖਵਾਰੀ ਉਹਨਾਂ ਨੇ ਕਰਾਈ, ਉਧਰੋਂ $53 ਪੈ ਗਏ, ਜਾਣੀ ਕਿ ਮੋਟਾ ਮੋਟਾ ਲਾ ਲਓ ਤੁਸੀਂ 3200। ਤੇ ਇੱਧਰ ਤਾਂ ਮੈਨੂੰ ਲੱਗਦਾ 500-700 ਹੀ ਹੋਊਗਾ। ਉਹ ਭਾਈ ਪਹੁੰਚ ਗਏ ਆ ਏਅਰਪੋਰਟ ਤੇ। ਇੱਧਰ ਖਾਣ ਪੀਣ ਵਾਲੀਆਂ ਦੁਕਾਨਦਾਰੀਆਂ ਭਾਈ, ਕੋਸਟਾ ਕੌਫੀ ਤੇ ਹੋਰ ਲੱਲਾ ਬੱਬਾ। ਇੱਧਰਲੀ ਸਾਈਡ ਥੱਲੇ ਹੈਗਾ ਮੈਟਰੋ ਸਟੇਸ਼ਨ। ਆਹ ਵੀ ਦੀਵਾਲੀ ਦੀਆਂ ਤਿਆਰੀਆਂ ਕੀਤੀਆਂ ਨੇ, ਹੈਪੀ ਦੀਵਾਲੀ। ਸਾਰੇ ਬੰਦੇ ਫੋਟੋਆਂ ਫਾਟੋਆਂ ਖਿਚਾਈ ਜਾਂਦੇ ਇਹਦੇ ਨਾਲ, ਵਧੀਆ ਚੀਜ਼ ਬਣਾਈ ਆ। ਤੇ ਪਹੁੰਚ ਗਏ ਅਰਾਈਵਲ ਤੇ। ਹੁਣ ਭਈ ਰਸ਼ ਤੁਸੀਂ ਦੇਖ ਸਕਦੇ ਹੋ, ਆਪਣੇ ਖੜਿਆ ਖੜਿਆ ਮੈਨੂੰ ਲੱਗਦਾ 10-12 ਜਹਾਜ਼ ਉਤਰੇ। ਜੇ ਇੱਕ ਦੇ ਵਿੱਚ 300 ਹੋਇਆ ਤੇ ਜੇ 3000 ਤੋਂ ਪਲੱਸ ਬੰਦਾ ਆ ਗਿਆ ਹੋਊਗਾ ਤੇ ਬਹੁਤ ਰਸ਼ ਆ। ਤੇ ਮੰਮੀ ਨੂੰ ਲਾਇਆ ਸੀਗਾ ਫੋਨ ਤੇ ਟਾਈਮ ਮੈਨੂੰ ਲੱਗਦਾ ਘੰਟੇ ਤੋਂ ਉੱਤੇ ਲੱਗ ਜਾਣਾ ਵਾ। ਤੇ ਮੈਨੂੰ ਲੱਗਦਾ ਵੀ 5 ਦੀ ਉਮੀਦ ਕਰਦੇ ਤੇ ਐ ਨਹੀਂ ਪਤਾ ਵੀ 6 ਵਜੇ ਤੁਰਨਾ ਪਵੇ ਇੱਥੋਂ। ਬਾਕੀ ਦੇ ਏਅਰਪੋਰਟ ਦੇਖ ਸਕਦੇ ਕਿੰਨਾ ਭਰਿਆ। ਤੇ ਇੱਧਰ ਫੁੱਲਾਂ ਦੇ ਹਾਰ ਹੂਰ ਪਾ ਕੇ ਭਾਈ ਗੋਰਿਆਂ ਦਾ ਸਨਮਾਨ ਕੀਤਾ ਕਿਸੇ ਨੇ, ਗੇਂਦੇ ਦੇ ਫੁੱਲ ਪਾ ਕੇ। ਗੋਰਿਆਂ ਨੂੰ ਗੇਂਦੇ ਦੇ ਫੁੱਲ ਪਾਏ ਪਏ ਆ, ਜਿਵੇਂ ਬਾਬੇ ਦੇ ਚੜਾਏ ਹੁੰਦੇ ਆ। ਰਸ਼ ਵੇਖ ਸਕਦੇ ਆ ਬਈ, ਭੀੜ ਭੜੱਕਾ ਮੈਂ ਨਾ ਫੁੱਲ ਆ। ਤੇ ਆ ਬਾਕੀ ਸਾਰੇ ਜਣੇ ਫੁੱਲ ਫੁੱਲ
ਧੜੱਕਾ, ਹੈਪੀ ਦੀਵਾਲੀ, ਮੁਬਾਰਕਾਂ।
ਫੁੱਲ ਲੈ ਕੇ ਆਪਦੇ ਸਾਰੇ ਰਿਸ਼ਤੇਦਾਰਾਂ ਨੂੰ ਕੋਈ ਨਾ ਕੋਈ ਲੈਣ ਆਏ ਆ ਬਈ। ਆਪਾਂ ਤਾਂ ਰੋਕ ਕੇ ਖੜਾਂਗੇ ਜੀ, ਇੱਥੇ ਖੜਨ ਦਾ ਕੋਈ ਫਾਇਦਾ ਨਹੀਂ ਕਿਉਂਕਿ ਟਾਈਮ ਲੱਗੂਗਾ। ਤੇ ਬਾਕੀ ਬਈ ਇੱਥੋਂ ਸਾਰੀਆਂ ਟੈਕਸੀਆਂ ਟੁਕਸੀਆਂ ਜਾਂਦੀਆਂ, ਮੈਟਰੋ ਦੀ ਟਿਕਟ ਟੁਕਟ ਹੁੰਦੀ ਆ। ਟਾਈਮ ਬਈ ਹੋ ਗਿਆ 4:30 ਵਜੇ ਦਾ ਤੇ ਗੱਲਬਾਤ ਹੋਈ ਸੀਗੀ ਮੰਮੀ ਨਾਲ ਤੇ ਹਜੇ ਵੀ ਟੇਚੀ ਟੂਚੀ ਆਏ ਨਹੀਂਗੇ। ਬਾਕੀ ਰਸ਼ ਤੁਸੀਂ ਦੇਖ ਹੀ ਸਕਦੇ ਹੋ ਬਈ, ਚਾਰੇ ਪਾਸੇ ਪੂਰਾ ਰਸ਼ ਆ। ਤੇ ਬਾਕੀ ਦੇਖਦੇ ਆਂ ਵੀ ਹਜੇ ਕਿੰਨਾ ਕੁ ਟਾਈਮ ਲੱਗਦਾ ਵਾ। ਮੈਨੂੰ ਲੱਗਦਾ 5 ਤੋਂ ਉੱਤੇ ਟਾਈਮ ਹੋ ਜਾਊਗਾ। ਤੇ ਘਰੇ ਜਾਣ ਨੂੰ ਮੈਨੂੰ ਲੱਗਦਾ ਵੀ ਸੋਚਿਆ ਸੀ, ਉਮੀਦ ਆ ਵੀ 10 ਵਜੇ ਪਹੁੰਚ ਜਾਂਗੇ, ਪਰ ਮੈਨੂੰ ਲੱਗਦਾ ਵੀ ਘਰੇ ਜਾਂਦੇ ਨੂੰ 12-1 ਵੱਜੂਗਾ। ਤੇ ਬਾਕੀ ਦੇਖਦੇ ਆ ਭਾਈ ਹਿਸਾਬ ਕਿਤਾਬ, ਕਿਉਂਕਿ ਉੱਧਰ ਕੇ ਦੂਆ ਰੋਟੀ ਪਾਣੀ ਵੀ ਛਕਣਾ ਹੋਊਗਾ।
ਮੇਰੇ ਕੋਲ।
Welcome ਜੀ, welcome.
ਹਾਂ, ਸਹੀ ਗੱਲ ਹੈ।
ਹੋਰ ਠੀਕ ਠਾਕ ਰਹੀ ਆ ਯਾਤਰਾ?
ਹਾਂ ਹਾਂ, ਵਧੀਆ।
ਠੀਕ ਆ। ਬਿੰਦਰ ਹੋਰ ਠੀਕ ਆ? ਹਾਂ ਹਾਂ, ਵਧੀਆ ਰਹੀ।
ਹੋਰ ਬਈ, ਯਾਤਰਾ ਕਿਵੇਂ ਰਹੀ ਤੁਹਾਡੀ?
ਵਧੀਆ, ਤੇਰੀ ਯਾਤਰਾ ਠੀਕ ਰਹੀ ਆ? ਠੀਕ ਆ, ਤੰਗ ਤਾਂ ਨਹੀਂ ਹੋਈ ਜਹਾਜ਼ 'ਚ?
ਲੋ ਜੀ, ਆਂਟੀ ਅੱਜ ਵਾਪਸ ਆ ਗਏ 4 ਮਹੀਨਿਆਂ ਬਾਅਦ ਇੰਡੀਆ, ਕੈਨੇਡਾ ਤੋਂ।
ਹਾਂ, ਚਲਿਏ।
ਅੱਜ ਹੁਣ ਆਪਾਂ ਦਿੱਲੀ ਏਅਰਪੋਰਟ ਤੋਂ ਵਾਪਸ ਪਿੰਡ ਨੂੰ ਜਾ ਰਹੇ ਹਾਂ।
ਚਲੋ ਭਾਈ ਚੱਲੀਏ ਫਿਰ। ਆ ਗਏ ਬੈਗ ਬੂਗ। ਹੋਰ ਯਾਰ, ਬੈਗ ਬੂਗ ਮਿਲ ਲਏ। ਹਾਂ, ਪਹੁੰਚ ਗਏ ਆ ਬਈ। ਵਧੀਆ ਰਿਹਾ?
ਹਾਂ ਹਾਂ, ਵਧੀਆ, ਬਹੁਤ ਵਧੀਆ।
ਠੀਕ ਆ। ਲਓ ਬਈ, ਗੱਡੀ 'ਚ ਰੱਖਦੇ ਆ ਸਮਾਨ ਤੇ ਚੱਲਦੇ ਆ। ਭੁੱਖ ਭੁੱਖ ਤਾਂ ਨਹੀਂ ਲੱਗੀ ਅਜੇ? ਸਮਾਨ ਸਮੂਨ ਭਾਈ ਬੰਨ ਲਿਆ ਤੇ ਧਰ ਲਿਆ ਵਿੱਚ ਤੇ ਹੁਣ ਚੱਲਦੇ ਆ ਭਾਈ। ਹੈਂ, ਇੱਕ ਬੈਗ ਰਾਹ 'ਚ ਫੜਨਾ ਕਿਸੇ ਦਾ, ਬਿੰਦਰ ਨੇ ਫੋਨ ਆਈ ਜਾਂਦੇ ਵਾਰ-ਵਾਰ। ਦਿੱਲੀ ਦਾ ਬਈ ਟ੍ਰੈਫਿਕ ਦੇਖ ਸਕਦੇ ਤੁਸੀਂ, ਚਾਰ ਚਫੇਰੇ ਗੱਡਖਾਨਾ। ਤੇ ਮੈਨੂੰ ਲੱਗਦਾ ਇੱਥੋਂ ਨਿਕਲਦਿਆਂ ਨੂੰ ਅੱਧਾ ਘੰਟਾ ਲੱਗੂਗਾ। ਤੇ ਬਾਕੀ ਬਈ ਪਾਰਕਿੰਗ ਦਾ ਆਪਣਾ ਲੱਗ ਗਿਆ 500 ਰੁਪਈਆ ਪੂਰਾ, ਤੇ ਉਹ ਵੀ ਆਪਾਂ ਥੋੜਾ ਟਾਈਮ ਖੜੇ ਹੀ ਕਰਕੇ ਤਾਂ ਹਨਾ, ਨਹੀਂ ਤਾਂ ਮੈਨੂੰ ਲੱਗਦਾ।
ਵੀ ਆਹ ਦੱਸ, ਬੰਦ ਕੀਤੀਆਂ ਵੀ ਇਹਨਾਂ ਚਲਾ ਦੋ, ਇੰਨਾ ਟ੍ਰੈਫਿਕ ਆ ਮਗਰ।
ਆਹ ਲੈਣਾ ਬਾਈ ਬੰਦ ਕੀਤੀਆਂ ਪੰਜਾਬੀਆਂ, ਪਤਾ ਨਹੀਂ ਕੀ ਚੱਕਰ ਹੈ ਇਹਨਾਂ ਨੂੰ। ਕੈਨੇਡਾ ਦੇ ਬਈ ਸ਼ੇਰ ਆਟੇ ਦੇ ਪਰੌਂਠੇ ਆਪਾਂ ਦੁਬਾਰਾ ਫੇਰ ਖਾਣ ਲੱਗੇ ਆ ਆ ਕੇ ਇੱਧਰ। ਸ਼ੇਰ ਆਟਾ ਮਸ਼ਹੂਰ ਆ ਕੈਨੇਡਾ ਦਾ, ਦੁਬਾਰਾ ਫੇਰ ਨਸੀਬ ਹੋਇਆ ਆਪਾਂ ਨੂੰ ਸਾਲ ਬਾਅਦ ਪੂਰੇ। ਟਾਈਮ ਹੋ ਗਿਆ 6:40 ਦਾ ਤੇ ਸ਼ਹਿਰ ਚੋਂ ਬਾਹਰ ਨਿਕਲ ਕੇ ਆਪਾਂ ਰੁਕੇ ਸੀ ਢਾਬੇ ਤੇ, ਪਹਿਲਵਾਨ ਢਾਬਾ, ਤੇ ਇੱਥੋਂ ਚਾਹ ਚੂਹ ਦੇਖਦੇ ਆ, ਪੀਂਦੇ ਆ। ਚਾਹ ਆ ਗਈ ਆ ਭਾਈ ਤੇ ਪੀਨੇ ਆ। ਚੱਕ ਮੰਮੀ ਫਿਰ।
ਤਾਂ ਉਹ ਸੋਚ ਸਮਝ ਕੇ ਹੀ ਕਰਦਾ ਹੁੰਦਾ ਹੈ।
ਟਾਈਮ 10:30 ਦਾ ਤੇ ਪਹੁੰਚ ਗਿਆ ਬਈ ਮਿਠਾਸ ਹਵੇਲੀ, ਰੋਟੀ ਪਾਣੀ ਛਕ ਕੇ। ਤੇ ਰਹਿ ਗਈ 2 ਘੰਟੇ ਦੀ ਵਾਟ ਹੋਰ, ਪਹੁੰਚ ਜਾਂਗੇ 1 ਵਜੇ ਤੱਕ। ਤੇ ਨੀਂਦ ਆਈ ਜਾਂਦੀ ਆ, ਬਾਕੀ ਜਾ ਕੇ ਹੀ ਸੌਵਾਂਗੇ, ਤਾਂ ਨਹੀਂ ਤੇ ਅੱਧ ਵਿਚਾਲਾ ਜਿਹਾ ਹੋ ਜਾਊਗਾ ਫਿਰ ਨਹੀਂ ਤਾਂ। ਰੋਟੀ ਆ ਗਈ ਆ ਬਈ, ਮਟਰ ਮਲਾਈ ਮੇਥੀ ਨਾਲ ਗ੍ਰੀਨ ਸਲਾਦ ਤੇ ਖਾਣੇ ਆ। ਇੰਡੀਆ ਦੀ ਰੋਟੀ ਖਾਣ ਲੱਗੇ ਆ ਅੱਜ ਇੰਨੇ ਦਿਨਾਂ ਬਾਅਦ।
ਪਹੁੰਚ ਕੇ ਵੀ 1 ਵੱਜ ਗਿਆ ਤੇ ਨੀਂਦ ਨਾਲ ਬੁਰਾ ਹਾਲ ਆ, ਕਿਉਂਕਿ ਕੱਲ ਵੀ ਲੇਟ ਸੁੱਤੇ ਸੀਗੇ, ਤੜਕੇ ਜਲਦੀ ਉੱਠੇ ਤੇ ਹੁਣ ਪਹੁੰਚੇ ਆ ਬਈ। ਲਾਉਨੇ ਸਮਾਨ ਸਮੂਨ ਬਾਕੀ। Welcome ਪਿੰਡ mummy.
Thank you. Welcome to India.
ਆਹੋ।
My home.
ਪਹੁੰਚ ਗਏ ਘਰੇ ਬਈ ਤੇ ਹੁਣ ਸੌਂਨੇ ਆ ਫਿਰ, 1 ਵੱਜ ਗਿਆ ਤੇ ਸਵੇਰੇ ਫੇਰ ਕੰਮ ਕੁਮ ਕਰਾਂਗੇ ਉੱਠ ਕੇ ਬਈ, ਕਰਦੇ ਨੀਂਦ ਪੂਰੀ। ਗੁੱਡ ਨਾਈਟ ਜੀ। ਫਿਰ ਇਦਾਂ ਹੀ ਫਿਰ ਵਲੌਗ ਨੂੰ ਪਿਆਰ ਕਰਦੇ ਰਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ। ਮਿਲਦੇ ਹਾਂ ਕੱਲ ਦੇ ਵਲੌਗ ਦੇ ਵਿੱਚ।